ਇੱਕ ਹੱਥ ਵਿੱਚ ਪਰਸ ਤੇ ਟਿਫਨ ਤੇ ਦੂਜੇ ਹੱਥ ਵਿੱਚ ਗੱਡੀ ਦੀ ਚਾਬੀ ਲੈ ਕੇ ਤੇਜ਼ੀ ਨਾਲ ਮੈਂ ਘਰ ਤੋਂ ਬਾਹਰ ਨਿਕਲ ਰਹੀ ਸੀ ਕਿ ਅਚਾਨਕ ਚਾਬੀ ਮੇਰੇ ਹੱਥ ਤੋਂ ਛੁੱਟ ਕੇ ਘਰ ਦੇ ਵਿਹੜੇ ਵਿੱਚ ਇੱਕ ਪਾਸੇ ਜਾ ਡਿੱਗੀ। ਓਹੋ, ਇੱਕ ਤਾਂ ਉਂਝ ਹੀ ਆਫਿਸ ਦੇ ਲਈ ਦੇਰ ਹੋ ਰਹੀ ਹੈ ਤੇ ਦੂਜਾ ਇਹ ਚਾਬੀ। ਕਹਿੰਦੇ ਕਹਿੰਦੇ ਜਿਵੇਂ ਹੀ ਮੈਂ ਚਾਬੀ ਚੱਕਣ ਲਈ ਝੁਕੀ ਤਾਂ ਮੇਰੀ ਨਜ਼ਰ ਆਪਣੇ ਘਰ ਦੇ ਕੂੜੇਦਾਨ 'ਤੇ ਗਈ, ਜੋ ਉੱਪਰ ਤੱਕ ਲਬਾਲਬ ਭਰਿਆ ਹੋਇਆ ਸੀ। ਲੱਗਦਾ ਕੂੜੇ ਵਾਲਾ ਅੱਜ ਵੀ ਨਹੀਂ ਆਇਆ। ਇਹ ਸੋਚ ਕੇ ਘਰ ਤੋਂ ਨਿਕਲ ਗੁੱਸੇ ਵਿੱਚ ਬੁੜਬੁੜਾਉਂਦੇ ਹੋਏ ਮੈਂ ਗੱਡੀ ਵਿੱਚ ਬੈਠੀ ਤੇ ਦਫ਼ਤਰ ਵੱਲ ਨੂੰ ਨਿਕਲ ਪਈ। ਸੜਕ 'ਤੇ ਜਿੰਨੀ ਤੇਜ਼ੀ ਨਾਲ ਮੇਰੀ ਗੱਡੀ ਚੱਲ ਰਹੀ ਸੀ, ਓਨੀ ਹੀ ਤੇਜ਼ੀ ਨਾਲ ਮੇਰੇ ਅੰਦਰ ਦੀਆਂ ਯਾਦਾਂ ਵੀ ਭੱਜ ਰਹੀਆਂ ਸੀ। ਇਸ ਕਲੋਨੀ ਵਿੱਚ ਆਏ ਹੋਏ ਮੈਨੂੰ ਪੂਰੇ ਪੰਦਰਾਂ ਸਾਲ ਹੋ ਗਏ ਸੀ। ਮੈਨੂੰ ਅੱਜ ਵੀ ਯਾਦ ਹੈ ਪਹਿਲਾਂ ਦਾ ਉਹ ਟਾਈਮ ਜਦ ਮੈਂ ਨਵੀਂ-ਨਵੀਂ ਇਸ ਕਲੋਨੀ ਵਿੱਚ ਆਈ ਸੀ। ਸਮਾਨ ਨੂੰ ਠੀਕ ਜਗ੍ਹਾ 'ਤੇ ਲਗਾਉਂਦੇ ਲਗਾਉਂਦੇ ਰਾਤ ਦੇ ਬਾਰਾਂ ਵੱਜ ਗਏ। ਥਕਾਨ ਦੇ ਮਾਰੇ ਪੂਰਾ ਸਰੀਰ ਟੁੱਟ ਰਿਹਾ ਸੀ। ਇਹ ਸੋਚ ਕੇ ਕਿ ਸਵੇਰੇ ਦੇਰ ਤੱਕ ਸੌਂਗੀ ਤੇ ਫਿਰ ਫਰੈਸ਼ ਹੋ ਕੇ ਸਮਾਨ ਸੈੱਟ ਕਰੂੰਗੀ, ਮੈਂ ਸੌਂ ਗਈ ਸੀ। ਮੇਰੇ ਪਤੀ ਆਪਣੇ ਕੰਮ ਦੇ ਸਿਲਸਿਲੇ ਵਿੱਚ ਅਕਸਰ ਬਾਹਰ ਰਹਿੰਦੇ ਤੇ ਦੋਨੋਂ ਬੱਚੇ ਹੋਸਟਲ ਵਿੱਚ ਰਹਿ ਕੇ ਪੜ੍ਹਾਈ ਕਰ ਰਹੇ ਨੇ। ਬੱਚਿਆਂ ਨੂੰ ਹੋਸਟਲ ਭੇਜਣਾ ਮੇਰੇ ਲਈ ਆਸਾਨ ਨਹੀਂ ਸੀ, ਪਰ ਬਿਹਤਰ ਪੜ੍ਹਾਈ ਦੇ ਲਈ ਇਹ ਜ਼ਰੂਰੀ ਸੀ। ਸਵੇਰੇ ਸਵੇਰੇ ਹੀ ਦਰਵਾਜ਼ੇ ਦੀ ਘੰਟੀ ਵੱਜੀ ਤੇ ਗਹਿਰੀ ਨੀਂਦ ਵਿੱਚ ਮੈਨੂੰ ਉਹ ਘੰਟੀ ਬੁਰੀ ਤਰ੍ਹਾਂ ਨਾਲ ਚੀਕਦੀ ਹੋਈ ਲੱਗ ਰਹੀ ਸੀ। ਇੰਨੀ ਸਵੇਰੇ ਸਵੇਰੇ ਕੌਣ ਆ ਗਿਆ? ਕਹਿੰਦੇ ਹੋਏ ਮੈਂ ਬਾਹਰ ਆ ਗਈ। ਬੀਬੀ ਜੀ, ਕੂੜਾ ਦੇ ਦਿਓ ਤੇ ਕੂੜੇ ਦਾ ਡੱਬਾ ਕੱਲ੍ਹ ਤੋਂ ਰਾਤ ਨੂੰ ਹੀ ਬਾਹਰ ਕੱਢ ਦਿਆ ਕਰਿਓ। ਮੇਰੀ ਆਦਤ ਬਾਰ-ਬਾਰ ਘੰਟੀ ਵਜਾਉਣ ਦੀ ਨਹੀਂ ਹੈ। ਉਹ ਇੱਥੇ ਦਾ ਕੂੜਾ ਚੱਕਣ ਵਾਲਾ ਕਰਮਚਾਰੀ ਸੀ। ਹੌਲੀ-ਹੌਲੀ ਇਸ ਨਵੀਂ ਕਲੋਨੀ ਵਿੱਚ ਮੈਂ ਰਮ ਗਈ। ਗਵਾਂਢੀਆਂ ਨਾਲ ਜਾਣ ਪਹਿਚਾਣ ਹੋ ਗਈ। ਬਾਜ਼ਾਰ, ਪੋਸਟ ਆਫਿਸ, ਡਾਕਟਰ ਵਗੈਰਾ ਹਰ ਚੀਜ਼ ਦੀ ਜਾਣਕਾਰੀ ਹੋ ਗਈ। ਨਵੇਂ ਆਫਿਸ ਵਿੱਚ ਵੀ ਸਭ ਠੀਕ ਸੀ। ਕੰਮ ਵਾਲੀ ਬਾਈ ਵੀ ਮਿਲ ਗਈ ਤੇ ਉਹ ਹਰ ਰੋਜ਼ ਲਗਭਗ ਸਮੇਂ 'ਤੇ ਆ ਜਾਂਦੀ। ਬਸ ਜੇ ਕੋਈ ਮੁਸ਼ਕਲ ਰਹੀ ਤਾਂ ਕੂੜੇ ਦੀ। ਰਾਤ ਨੂੰ ਮੈਂ ਕੂੜਾ ਬਾਹਰ ਕੱਢਣਾ ਭੁੱਲ ਜਾਂਦੀ ਤੇ ਸਵੇਰੇ ਸਵੇਰੇ ਕੂੜਾ ਚੱਕਣ ਵਾਲਾ ਬਦਤਮੀਜ਼ੀ ਨਾਲ ਬੁਰੀ ਤਰ੍ਹਾਂ ਚੀਕਦਾ। ਗੁੱਸੇ ਵਿੱਚ ਇੱਕ ਦਿਨ ਮੈਂ ਉਸ ਨੂੰ ਕਹਿ ਦਿੱਤਾ, ਕੱਲ੍ਹ ਤੋਂ ਕੂੜਾ ਚੱਕਣ ਨਾ ਆਈਂ, ਮੈਂ ਕੋਈ ਹੋਰ ਕੂੜੇ ਵਾਲਾ ਲਗਾ ਲਵਾਂਗੀ। ਕਿਵੇਂ ਲਗਾ ਲਵੋਗੇ ਕੋਈ ਦੂਜੇ ਕੂੜੇ ਵਾਲਾ? ਲਗਾ ਕੇ ਤਾਂ ਦਿਖਾਇਓ, ਅਸੀਂ ਉਹਦੀਆਂ ਟੰਗਾਂ ਤੋੜ ਦੇਵਾਂਗੇ। ਇਹ ਸਾਡਾ ਇਲਾਕਾ ਹੈ, ਇੱਧਰ ਕੋਈ ਦੂਜਾ ਦੇਖ ਵੀ ਨਹੀਂ ਸਕਦਾ। ਉਸਦੀ ਆਵਾਜ਼ ਵਿੱਚ ਅਜੀਬ ਜਿਹਾ ਆਤੰਕ ਸੀ। ਮੈਨੂੰ ਉਸਦੀ ਦਾਦਾਗਿਰੀ 'ਤੇ ਬਹੁਤ ਗੁੱਸਾ ਆਇਆ। ਉਸਦੀ ਉੱਚੀ ਆਵਾਜ਼ ਸੁਣ ਕੇ ਮੇਰੀ ਪੜੋਸਣ ਮਿਸਿਸ ਸ਼ਰਮਾ ਵੀ ਬਾਹਰ ਆ ਗਈ। ਉਹਨਾਂ ਨੇ ਕਿਸੇ ਤਰ੍ਹਾਂ ਕੂੜੇ ਵਾਲੇ ਨੂੰ ਸ਼ਾਂਤ ਕੀਤਾ ਤੇ ਉਸਦੇ ਜਾਣ ਤੋਂ ਬਾਅਦ ਮੈਨੂੰ ਸਮਝਾਇਆ ਕਿ ਇਸ ਨਾਲ ਪੰਗਾ ਨਾ ਲਿਆ ਕਰ, ਨਹੀਂ ਤਾਂ ਤੈਨੂੰ ਕੂੜਾ ਚੁਕਾਉਣ ਦੀ ਸਮੱਸਿਆ ਖੜ੍ਹੀ ਹੋ ਜਾਊਗੀ। ਇਹਨਾਂ ਦੇ ਇਲਾਕੇ ਵੰਡੇ ਹੁੰਦੇ ਨੇ, ਇਹ ਕਿਸੇ ਦੂਜੇ ਨੂੰ ਲੱਗਣ ਨਹੀਂ ਦਿੰਦੇ। ਇਹਨਾਂ ਨਾਲ ਉਲਝਣਾ ਵੀ ਠੀਕ ਨਹੀਂ ਹੈ।
ਮਿਸਿਸ ਸ਼ਰਮਾ ਦਾ ਕਲੋਨੀ ਵਿੱਚ ਕਾਫੀ ਰੁਤਬਾ ਸੀ। ਉਸਦੇ ਪਤੀ ਕਿਸੇ ਚੰਗੀ ਪੋਸਟ 'ਤੇ ਸੀ। ਉਹਨਾਂ ਦੇ ਘਰ ਵਿੱਚ ਸੁੱਖ ਸੁਵਿਧਾਵਾਂ ਦਾ ਹਰ ਸਮਾਨ ਸੀ, ਨੌਕਰ ਚਾਕਰ, ਗੱਡੀਆਂ, ਇੱਥੋਂ ਤੱਕ ਕਿ ਉਹਨਾਂ ਦੇ ਇਕਲੌਤੇ ਮੁੰਡੇ ਨੂੰ ਸਕੂਲ ਜਾਣ ਤੇ ਲਿਆਉਣ ਲਈ ਵੀ ਇੱਕ ਗੱਡੀ ਤੇ ਡਰਾਈਵਰ ਅਲੱਗ ਤੋਂ ਸੀ। ਜੇ ਉਹ ਕੂੜੇ ਵਾਲੇ ਦੇ ਅੱਗੇ ਬੇਬਸ ਸੀ ਤਾਂ ਮੇਰੀ ਤਾਂ ਕੀ ਔਕਾਤ। ਮੈਂ ਮਨ ਮਾਰ ਕੇ ਰਹਿ ਗਈ, ਪਰ ਮਨ ਵਿੱਚ ਇੱਕ ਫਾਂਸ ਜਿਹੀ ਚੁੱਭਦੀ ਰਹੀ ਕਿ ਕਾਸ਼ ਮੈਂ ਇਸ ਕੂੜੇ ਵਾਲੇ ਨੂੰ ਹਟਾ ਸਕਦੀ। ਇੱਕ ਦਿਨ ਸ਼ਾਮ ਨੂੰ ਮੈਂ ਕਿਸੇ ਕੰਮ ਕਰਕੇ ਆਪਣੀ ਕਲੋਨੀ ਦੇ ਸਾਹਮਣੇ ਵਾਲੇ ਕਲੋਨੀ ਵਿੱਚ ਗਈ। ਰਸਤਾ ਪੁੱਛਣ ਦੇ ਲਈ ਮੈਂ ਇੱਕ ਛੋਟੇ ਮੁੰਡੇ ਨੂੰ ਰੋਕਿਆ। ਅਚਾਨਕ ਮੈਨੂੰ ਲੱਗਿਆ ਕਿ ਇਹ ਮੁੰਡਾ ਤਾਂ ਘਰਾਂ ਵਿੱਚ ਕੂੜਾ ਚੱਕ ਰਿਹਾ। ਸਮਾਜ ਦੇ ਪ੍ਰਤੀ ਜਾਗਰੂਕਤਾ ਦੇ ਆਪਣੇ ਸੁਭਾਅ ਦੇ ਚੱਲਦੇ ਮੈਂ ਉਸ ਮੁੰਡੇ ਨੂੰ ਪੁੱਛਣ ਹੀ ਜਾ ਰਹੀ ਸੀ ਕਿ ਪੁੱਤ, ਤੂੰ ਸਕੂਲ ਕਿਉਂ ਨਹੀਂ ਜਾਂਦਾ, ਪਰ ਮੇਰਾ ਆਪਣਾ ਸਵਾਰਥ ਮੇਰੇ ਅੱਗੇ ਆ ਗਿਆ। ਮੈਂ ਪੁੱਛਿਆ, ਪੁੱਤ, ਮੈਂ ਸਾਹਮਣੇ ਵਾਲੀ ਕਲੋਨੀ ਵਿੱਚ ਰਹਿੰਦੀ ਹਾਂ, ਕੀ ਤੁਸੀਂ ਮੇਰਾ ਵੀ ਕੂੜਾ ਚੱਕ ਲਵੋਗੇ? ਮੇਰੀ ਆਸ਼ਾ ਦੇ ਵਿਪਰੀਤ ਉਸਦਾ ਜਵਾਬ ਸੀ। ਉਸਨੇ ਬਿਨਾਂ ਕਿਸੇ ਝਿਜਕ ਦੇ ਜਵਾਬ ਦਿੱਤਾ, ਚੱਕ ਲਵਾਂਗੇ ਆਂਟੀ। ਮੈਂ ਹੈਰਾਨ ਹੋ ਗਈ। ਮੈਂ ਉਸ ਨੂੰ ਆਪਣੇ ਕੂੜੇ ਵਾਲੇ ਦੀ ਗੱਲ ਦੱਸਣਾ ਠੀਕ ਸਮਝਿਆ। ਮੇਰੀ ਗੱਲ ਸੁਣ ਕੇ ਉਹ ਮੁੰਡਾ ਮੁਸਕਰਾਇਆ ਤੇ ਬੋਲਿਆ, ਅਸੀਂ ਕਿਸੇ ਤੋਂ ਨਹੀਂ ਡਰਦੇ, ਅਸੀਂ ਕੀ ਕਿਸੇ ਤੋਂ ਘੱਟ ਹਾਂ? ਪਰ ਆਂਟੀ, ਮੈਂ ਕੂੜਾ ਚੱਕਣ ਸ਼ਾਮ ਨੂੰ ਹੀ ਆ ਸਕਦਾ। ਦਸ ਬਾਰਾਂ ਸਾਲ ਦੇ ਉਸ ਮੁੰਡੇ ਦੀ ਆਵਾਜ਼ ਵਿੱਚ ਅਜਬ ਜਿਹਾ ਆਤਮ ਵਿਸ਼ਵਾਸ ਸੀ। ਮੈਂ ਉਸ ਨੂੰ ਆਪਣਾ ਪਤਾ ਦੇ ਦਿੱਤਾ ਤੇ ਅਗਲੇ ਦਿਨ ਤੋਂ ਹੀ ਉਸ ਨੂੰ ਆਉਣ ਲਈ ਕਹਿ ਦਿੱਤਾ। ਮੈਨੂੰ ਲੱਗਿਆ ਮੇਰੀ ਸਮੱਸਿਆ ਸੁਲਝ ਗਈ। ਮੁੰਡਾ ਸ਼ਾਮ ਨੂੰ ਕੂੜਾ ਲੈਣ ਆਉਣ ਲੱਗਿਆ। ਉਸਦੇ ਆਉਣ ਤੱਕ ਅਕਸਰ ਮੈਂ ਆਪਣੇ ਦਫ਼ਤਰ ਤੋਂ ਵਾਪਸ ਆ ਜਾਂਦੀ। ਪੁਰਾਣੇ ਕੂੜੇ ਵਾਲੇ ਨੂੰ ਮੈਂ ਇਹੀ ਕਿਹਾ ਕਿ ਮੈਂ ਖੁਦ ਹੀ ਆਪਣਾ ਕੂੜਾ ਕਿਤੇ ਸੁੱਟ ਆਉਂਦੀ ਹਾਂ। ਉਂਝ ਵੀ ਉਹ ਮੁੰਡਾ ਸ਼ਾਮ ਨੂੰ ਆਉਂਦਾ ਸੀ ਤੇ ਪੁਰਾਣੇ ਕੂੜੇ ਵਾਲੇ ਨੂੰ ਪਤਾ ਵੀ ਨਾ ਲੱਗਿਆ। ਪਰ ਇਹ ਨਵਾਂ ਮੁੰਡਾ ਛੁੱਟੀਆਂ ਬਹੁਤ ਕਰਦਾ। ਕਦੇ-ਕਦੇ ਤਾਂ ਕਈ-ਕਈ ਦਿਨ। ਮੈਂ ਮਨ ਹੀ ਮਨ ਬਹੁਤ ਕੁੜ੍ਹਦੀ। ਬਿਮਾਰੀ ਫੈਲਣ ਦਾ ਡਰ ਬਣਿਆ ਰਹਿੰਦਾ। ਮੈਂ ਸੋਚਦੀ, ਕਾਸ਼ ਭਾਰਤ ਵਿੱਚ ਵੀ ਵਿਦੇਸ਼ਾਂ ਦੀ ਤਰ੍ਹਾਂ ਮਸ਼ੀਨਾਂ ਮਿਲਣ ਲੱਗਣ, ਜਿਸ ਵਿੱਚ ਕੂੜਾ ਪਾਓ, ਬਟਨ ਦਬਾਓ ਤੇ ਬਸ ਕੂੜਾ ਖਤਮ। ਕੂੜੇ ਦੀ ਇਹ ਪਰੇਸ਼ਾਨੀ ਜਿਵੇਂ ਹਮੇਸ਼ਾ ਮੇਰੇ ਦਿਮਾਗ 'ਤੇ ਹਾਵੀ ਰਹਿੰਦੀ ਸੀ। ਛੁੱਟੀ ਕਰਨ ਦੇ ਬਾਅਦ ਜਦ ਉਹ ਆਉਂਦਾ ਤਾਂ ਮੈਂ ਗੁੱਸੇ ਵਿੱਚ ਪੁੱਛਦੀ, ਕਿੱਥੇ ਮਟਰਗਸ਼ਤੀ ਕਰਦਾ ਰਿਹਾ ਇੰਨੇ ਦਿਨ? ਤਦ ਉਹ ਮੁਸਕਰਾ ਕੇ ਕਹਿੰਦਾ, ਕਿਤੇ ਵੀ, ਅਸੀਂ ਕੀ ਕਿਸੇ ਤੋਂ ਘੱਟ ਹਾਂ? ਮੇਰਾ ਮਨ ਕਰਦਾ ਮੈਂ ਉਸ ਦੀਆਂ ਛੁੱਟੀਆਂ ਦੇ ਪੈਸੇ ਕੱਟ ਲਵਾਂ, ਪਰ ਕਿਤੇ ਉਹ ਕੰਮ ਹੀ ਨਾ ਛੱਡ ਦੇ, ਇਹ ਸੋਚ ਕੇ ਡਰ ਜਾਂਦੀ ਤੇ ਮਨ ਮਸੋਸ ਕੇ ਰਹਿ ਜਾਂਦੀ। ਉਸਦੀ ਛੁੱਟੀਆਂ ਕਰਨ ਦੀ ਆਦਤ ਕਰਕੇ ਮੈਂ ਉਸਦੇ ਨਾਲ ਇੰਨੀ ਨਾਰਾਜ਼ ਰਹਿੰਦੀ ਕਿ ਮੈਂ ਕਦੇ ਵੀ ਉਸਦੇ ਬਾਰੇ ਵਿੱਚ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਹਾਂ, ਇੱਕ ਅੱਧੀ ਵਾਰ ਉਸਦਾ ਨਾਮ ਜ਼ਰੂਰ ਪੁੱਛਿਆ ਸੀ।
ਪਰ ਉਹ ਵੀ ਮੇਰੇ ਜ਼ਿਹਨ ਤੋਂ ਬਿਲਕੁਲ ਨਿਕਲ ਗਿਆ ਸੀ। ਮੈਂ ਕਦੇ ਵੀ ਉਸਦਾ ਨਾਮ ਠੀਕ ਤਰ੍ਹਾਂ ਨਾਲ ਯਾਦ ਵੀ ਨਾ ਰੱਖਿਆ, ਨਾ ਹੀ ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸਦੇ ਮਾਤਾ-ਪਿਤਾ ਕੌਣ ਨੇ, ਉਹ ਸਕੂਲ ਕਿਉਂ ਨਹੀਂ ਜਾਂਦਾ, ਕੀ ਖਾਂਦਾ, ਕਿੱਥੇ ਰਹਿੰਦਾ। ਮੇਰੀ ਛੁੱਟੀ ਵਾਲੇ ਦਿਨ ਅਕਸਰ ਮਿਸਿਸ ਸ਼ਰਮਾ ਮੇਰੇ ਕੋਲ ਆ ਕੇ ਬੈਠ ਜਾਂਦੀ। ਉਹਨਾਂ ਦੀਆਂ ਗੱਲਾਂ ਦਾ ਵਿਸ਼ਾ ਉਹਨਾਂ ਦਾ ਬੇਟਾ ਹੁੰਦਾ ਸੀ। ਉਹਨਾਂ ਦਾ ਮੁੰਡਾ ਸ਼ਹਿਰ ਦੇ ਸਭ ਤੋਂ ਮਹਿੰਗੇ ਸਕੂਲ ਵਿੱਚ ਪੜ੍ਹਦਾ ਸੀ। ਘਰ ਵੀ ਬਹੁਤ ਚੰਗੇ ਟਿਊਟਰ ਪੜ੍ਹਾਉਣ ਆਉਂਦੇ। ਉਹਨਾਂ ਦੇ ਮੁੰਡੇ ਕੋਲ ਮਹਿੰਗਾ ਕੰਪਿਊਟਰ, ਮਹਿੰਗੇ ਵੀਡੀਓ ਗੇਮਸ ਤਾਂ ਸੀ, ਨਾਲ-ਨਾਲ ਇੱਕ ਚੰਗਾ ਸਮਾਰਟਫੋਨ ਵੀ ਸੀ। ਉਹ ਆਪਣੇ ਬੱਚੇ ਦਾ ਪਾਲਣ ਪੋਸ਼ਣ ਪੂਰੇ ਰਈਸੀ ਢੰਗ ਨਾਲ ਕਰ ਰਹੀ ਸੀ। ਇੱਥੋਂ ਤੱਕ ਕਿ ਮੈਂ ਕਦੇ ਉਸਦੇ ਬੇਟੇ ਨੂੰ ਕਲੋਨੀ ਦੇ ਬੱਚਿਆਂ ਨਾਲ ਖੇਡਦੇ ਵੀ ਨਹੀਂ ਸੀ ਦੇਖਿਆ। ਕਦੇ-ਕਦੇ ਮੈਨੂੰ ਲੱਗਦਾ ਸੀ ਕਿ ਮਿਸਿਸ ਸ਼ਰਮਾ ਆਪਣੇ ਮੁੰਡੇ ਦੀ ਚਰਚਾ ਘੱਟ ਤੇ ਮੁੰਡੇ ਦੀ ਆੜ ਵਿੱਚ ਆਪਣੇ ਪੈਸਿਆਂ ਦੀ ਚਰਚਾ ਜ਼ਿਆਦਾ ਕਰ ਰਹੀ ਹੈ। ਪਰ ਫਿਰ ਵੀ ਮੈਨੂੰ ਉਹਨਾਂ ਨਾਲ ਗੱਲ ਕਰਨਾ ਚੰਗਾ ਲੱਗਦਾ, ਕਿਉਂਕਿ ਮੇਰੇ ਬੱਚੇ ਹੋਸਟਲ ਵਿੱਚ ਸੀ ਤੇ ਉਹਨਾਂ ਦੇ ਬੇਟੇ ਦੇ ਬਹਾਨੇ ਮੈਂ ਵੀ ਆਪਣੇ ਬੱਚਿਆਂ ਦੀਆਂ ਗੱਲਾਂ ਕਰ ਲੈਂਦੀ ਸੀ। ਵਕਤ ਗੁਜ਼ਰਦਾ ਰਿਹਾ, ਜ਼ਿੰਦਗੀ ਚੱਲਦੀ ਰਹੀ। ਮੇਰੇ ਬੱਚੇ ਵੀ ਪੜ੍ਹ ਲਿਖ ਕੇ ਵੱਡੇ ਸ਼ਹਿਰਾਂ ਵਿੱਚ ਚੰਗੀ ਕੰਪਨੀ ਵਿੱਚ ਜੌਬ 'ਤੇ ਲੱਗ ਗਏ ਸੀ। ਮਿਸਿਸ ਸ਼ਰਮਾ ਦਾ ਮੁੰਡਾ ਜਵਾਨ ਹੋ ਗਿਆ ਤੇ ਕੂੜੇ ਵਾਲਾ ਵੀ, ਪਰ ਉਸਦੀ ਆਦਤ ਨਹੀਂ ਬਦਲੀ। ਉਹ ਹੁਣ ਵੀ ਬਹੁਤ ਛੁੱਟੀਆਂ ਕਰਦਾ, ਪਰ ਅੱਜ ਵੀ ਮੇਰੇ ਕੋਲ ਉਸਨੂੰ ਝੇਲਣ ਤੋਂ ਸਿਵਾ ਹੋਰ ਕੋਈ ਚਾਰਾ ਨਹੀਂ ਸੀ, ਕਿਉਂਕਿ ਮੈਂ ਪੁਰਾਣੇ ਕੂੜੇ ਵਾਲੇ ਦੀ ਸਵੇਰ-ਸਵੇਰ ਦੀ ਬਦਤਮੀਜ਼ੀ ਸਹਿਣ ਨਹੀਂ ਸੀ ਕਰ ਸਕਦੀ। ਇੰਨੇ ਸਾਲਾਂ ਵਿੱਚ ਵੀ ਕੋਈ ਮਸ਼ੀਨ ਨਹੀਂ ਬਣੀ ਭਾਰਤ ਵਿੱਚ ਜੋ ਕੂੜੇ ਦਾ ਨਿਪਟਾਰਾ ਕਰ ਸਕੇ। ਇਹ ਸੋਚਦੇ-ਸੋਚਦੇ ਹੀ ਮੇਰਾ ਦਫ਼ਤਰ ਆ ਗਿਆ ਤੇ ਮੈਂ ਆਪਣੀਆਂ ਯਾਦਾਂ ਵਿੱਚੋਂ ਬਾਹਰ ਨਿਕਲ ਆਈ। ਕੁੜ੍ਹਦੇ-ਕੁੜ੍ਹਦੇ ਮੈਂ ਆਪਣੇ ਦਫ਼ਤਰ ਵਿੱਚ ਦਾਖਲ ਹੋਈ। ਰੋਜ਼ ਵਾਂਗ ਅੱਜ ਵੀ ਦਫ਼ਤਰ ਦਾ ਦਿਨ ਬਹੁਤ ਬਿਜ਼ੀ ਸੀ। ਕੂੜਾ ਤੇ ਕੂੜੇ ਵਾਲੇ ਦੇ ਵਿਚਾਰਾਂ ਨੂੰ ਮੈਂ ਦਿਮਾਗ ਤੋਂ ਝਟਕਿਆ ਤੇ ਆਪਣੇ ਕੰਮ ਵਿੱਚ ਲੱਗ ਗਈ। ਸ਼ਾਮ ਨੂੰ ਘਰ ਆਈ ਤਾਂ ਦੇਖਿਆ ਕਿ ਮੇਰੇ ਪਤੀ ਹਜੇ ਤੱਕ ਨਹੀਂ ਸੀ ਆਏ, ਜਦੋਂ ਕਿ ਉਹ ਤਾਂ ਅੱਜ ਘਰ ਆਉਣ ਵਾਲੇ ਸੀ। ਮੈਂ ਆਪਣੇ ਲਈ ਚਾਹ ਬਣਾਈ ਤੇ ਚਾਹ ਦਾ ਕੱਪ ਲੈ ਕੇ ਬਾਹਰ ਘਾਹ 'ਤੇ ਬੈਠ ਗਈ। ਅਚਾਨਕ ਮੈਂ ਦੇਖਿਆ, ਸਫੇਦ ਟੀ-ਸ਼ਰਟ ਤੇ ਨੀਲੀ ਜੀਨਸ ਪਾਏ, ਮਿਠਾਈ ਦਾ ਡੱਬਾ ਹੱਥ ਵਿੱਚ ਲਏ ਕੂੜੇ ਵਾਲਾ ਉਹ ਮੁੰਡਾ ਮੇਰੇ ਸਾਹਮਣੇ ਖੜ੍ਹਾ ਸੀ। ਉਸਨੇ ਪਹਿਲੀ ਵਾਰ ਮੇਰੇ ਪੈਰੀਂ ਹੱਥ ਲਾਏ। ਮਿਠਾਈ ਮੇਰੇ ਵੱਲ ਵਧਾਉਂਦੇ ਹੋਏ ਕਿਹਾ, ਮੈਂ ਨਾਨ ਮੈਡੀਕਲ ਵਿੱਚ ਯੂਨੀਵਰਸਿਟੀ ਵਿੱਚੋਂ ਟੌਪ ਕੀਤਾ। ਇਹ ਸਭ ਤੁਹਾਡੇ ਸਾਰਿਆਂ ਦੀਆਂ ਛੁੱਟੀਆਂ ਦੀ ਬਦੌਲਤ ਹੈ, ਜੋ ਮੈਂ ਜ਼ਬਰਦਸਤੀ ਕੀਤੀਆਂ ਨੇ। ਦਿਨ ਵਿੱਚ ਮੈਂ ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ, ਇਸ ਲਈ ਸ਼ਾਮ ਨੂੰ ਕੂੜਾ ਚੱਕਦਾ, ਪਰ ਪੇਪਰਾਂ ਦੇ ਦਿਨਾਂ ਵਿੱਚ ਮੈਂ ਸ਼ਾਮ ਨੂੰ ਵੀ ਨਹੀਂ ਸੀ ਆ ਪਾਉਂਦਾ। ਕੂੜਾ ਚੱਕਣਾ ਮੇਰੀ ਪੜ੍ਹਾਈ ਦੇ ਖਰਚ ਦਾ ਜ਼ਰੀਆ ਸੀ। ਜੇ ਤੁਸੀਂ ਮੈਨੂੰ ਸਹਿਯੋਗ ਨਾ ਦਿੰਦੇ ਤੇ ਹਟਾ ਦਿੰਦੇ ਤਾਂ ਮੈਂ ਇਹ ਸਭ ਨਾ ਕਰ ਪਾਉਂਦਾ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਈ।
ਅਚਾਨਕ ਹੀ ਮੈਨੂੰ ਉਸ ਦੀ ਗੱਲ, ਅਸੀਂ ਕਿਸੇ ਤੋਂ ਘੱਟ ਹਾਂ, ਯਾਦ ਆ ਗਈ। ਮੈਂ ਪੁੱਛਿਆ, ਤੂੰ ਤਾਂ ਕਦੇ ਇਸ ਬਾਰੇ ਦੱਸਿਆ ਨਹੀਂ ਮੈਨੂੰ, ਕਿਉਂ? ਤਾਂ ਉਹ ਹੱਸ ਕੇ ਬੋਲਿਆ, ਆਂਟੀ, ਤੁਸੀਂ ਕਦੇ ਪੁੱਛਿਆ ਹੀ ਨਹੀਂ। ਉਹ ਕੂੜਾ ਚੱਕਣ ਵਾਲਾ ਮੁੰਡਾ ਆਉਂਦਾ ਤੇ ਕੂੜਾ ਚੱਕ ਕੇ ਚਲਾ ਜਾਂਦਾ। ਉਹ ਕੀ ਕਰਦਾ, ਇੰਨੀਆਂ ਛੁੱਟੀਆਂ ਕਿਉਂ ਕਰਦਾ, ਇਹ ਜਾਣਨ ਦੀ ਮੈਂ ਕਦੇ ਜ਼ਰੂਰਤ ਨਹੀਂ ਸੀ ਸਮਝੀ। ਤੇ ਅੱਜ ਜਦ ਮੈਨੂੰ ਉਸ ਦੇ ਬਾਰੇ ਵਿੱਚ ਪਤਾ ਲੱਗਿਆ ਤਾਂ ਮੈਂ ਹੈਰਾਨ ਰਹਿ ਗਈ। ਮੇਰੀਆਂ ਅੱਖਾਂ ਭਰ ਆਈਆਂ। ਅੱਜ ਮੈਨੂੰ ਅਹਿਸਾਸ ਹੋਇਆ ਕਿ ਇੰਨੇ ਸਾਲਾਂ ਤੱਕ ਜਿਸ ਨੂੰ ਮੈਂ ਸਿਰਫ ਕੂੜਾ ਚੱਕਣ ਵਾਲਾ ਮੁੰਡਾ ਸਮਝਦੀ ਰਹੀ, ਉਹ ਅਸਲ ਵਿੱਚ ਆਪਣੇ ਸੁਪਨਿਆਂ ਨੂੰ ਪੂਰਾ ਕਰ ਰਿਹਾ ਸੀ। ਮੈਂ ਉਸ ਨੂੰ ਆਸ਼ੀਰਵਾਦ ਦਿੱਤਾ ਤੇ ਉਸ ਦੀ ਲਿਆਂਦੀ ਮਿਠਾਈ ਵੀ ਖਾਈ। ਕੂੜੇ ਵਾਲਾ ਅਚਾਨਕ ਹੀ ਮੇਰੀ ਨਜ਼ਰ ਵਿੱਚ ਉੱਚਾ, ਬਹੁਤ ਉੱਚਾ ਹੋ ਗਿਆ ਸੀ। ਜਿਸ ਨੂੰ ਇੰਨੇ ਸਾਲਾਂ ਤੱਕ ਮੈਂ ਕੋਸਦੀ ਰਹੀ ਸੀ ਤੇ ਹਮੇਸ਼ਾ ਹੀ ਜਿਸ ਦੇ ਪੈਸੇ ਕੱਟਣਾ ਚਾਹੁੰਦੀ ਸੀ, ਅੱਜ ਮਨ ਹੀ ਮਨ ਮੈਂ ਉਸ ਦੀ ਅੱਗੇ ਦੀ ਪੜ੍ਹਾਈ ਦਾ ਖਰਚਾ ਚੱਕਣ ਦਾ ਫੈਸਲਾ ਕਰ ਲਿਆ ਸੀ। ਸ਼ਾਮ ਨੂੰ ਜਦੋਂ ਪਤੀ ਵਾਪਸ ਆਏ ਤਾਂ ਮੈਂ ਉਹਨਾਂ ਨੂੰ ਸਭ ਦੱਸਿਆ ਤਾਂ ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਮੇਰਾ ਸਾਥ ਦੇਣ ਦਾ ਵਾਅਦਾ ਕੀਤਾ। ਮਿਸਿਸ ਸ਼ਰਮਾ ਦੇ ਮੁੰਡੇ ਦਾ ਵੀ ਤਾਂ ਅੱਜ ਹੀ ਰਿਜ਼ਲਟ ਆਇਆ ਹੋਵੇਗਾ। ਇੱਕਦਮ ਮੈਨੂੰ ਯਾਦ ਆਇਆ, ਉਹ ਵੀ ਤਾਂ ਨਾਨ ਮੈਡੀਕਲ ਦੇ ਐਗਜ਼ਾਮ ਦੇ ਰਿਹਾ ਸੀ। ਯਾਦ ਆਉਂਦੇ ਹੀ ਮੈਂ ਮਿਸਿਸ ਸ਼ਰਮਾ ਦੇ ਘਰ ਚਲੀ ਗਈ। ਦੇਖਿਆ ਉਹਨਾਂ ਦਾ ਚਿਹਰਾ ਉਤਰਿਆ ਹੋਇਆ ਸੀ। ਉਦਾਸ ਜਿਹੀ ਆਵਾਜ਼ ਵਿੱਚ ਬੋਲੀ, ਮੈਂ ਆਪਣੇ ਮੁੰਡੇ ਨੂੰ ਸਾਰੀਆਂ ਸੁੱਖ ਸੁਵਿਧਾਵਾਂ ਤੇ ਐਸ਼ੋ ਆਰਾਮ ਦਿੱਤਾ, ਫਿਰ ਵੀ ਇਹ ਮੁਸ਼ਕਿਲ ਨਾਲ ਹੀ ਪਾਸ ਹੋ ਸਕਿਆ। ਅੱਜ ਅਚਾਨਕ ਹੀ ਮਿਸਿਸ ਸ਼ਰਮਾ ਦੀ ਅਮੀਰੀ ਮੈਨੂੰ ਉਸ ਕੂੜੇ ਵਾਲੇ ਦੀ ਗਰੀਬੀ ਦੇ ਅੱਗੇ ਬਹੁਤ ਬੌਣੀ ਲੱਗਣ ਲੱਗੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।